ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nanaksar ਸੰਘੇ ਅਸਥਾਨ ਦਾ ਪੰਜ ਰੋਜ਼ਾ ਸਮਾਗਮ ਜਿਹੜਾ ਛੇ ਮਾਰਚ ਨੂੰ ਆਰੰਭ ਹੋਇਆ ਸੀ ਤੇ ਅੱਜ ਦਸ ਮਾਰਚ ਐਤਵਾਰ ਨੂੰ ਸੰਪੰਨ ਹੋਇਆ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰ ਦਾ ਸਦਕਾ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਕਿ ਜਿਨ੍ਹਾਂ ਦੀ ਬਖਸ਼ਿਸ਼ ਦੇ ਨਾਲ ਇਹ ਪੰਜ ਦਿਨਾਂ ਸਮਾਗਮ ਬਹੁਤ ਹੀ ਵਧੀਆ ਸੁਚੱਜੇ ਤਰੀਕੇ ਨਾਲ ਹੋਇਆ, ਕਿਉਂਕਿ ਇਹਦੇ ਵਿੱਚ ਗੁਰਮਤਿ ਵਿਚਾਰਾਂ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਸਿੰਘ ਸਾਹਿਬਾਨ ਨੇ ਹਾਜ਼ਰੀਆਂ ਭਰੀਆਂ ਅਤੇ ਕਥਾਕਾਰ ਕੀਰਤਨੀਆਂ ਨੇ, ਕਵੀਸ਼ਰੀ ਜਥਿਆਂ ਨੇ ਹਾਜ਼ਰੀਆਂ ਭਰੀਆਂ। ਹੋਰ ਵੀ ਬੇਨਤੀ ਕਰਨ ਤੇ ਮਹਾਂਪੁਰਸ਼ਾਂ ਨੇ ਆਉਣ ਵਾਸਤੇ ਇੱਥੇ ਸ਼ਿਰਕਤ ਕੀਤੀ। ਬਹੁਤ ਭਾਰੀ ਇਕੱਠ ਹੋਇਆ। ਜਿੱਥੇ ਇਸ ਇਲਾਕੇ ਦੀ ਸੰਗਤ ਨੇ ਹਾਜ਼ਰੀ ਭਰੀ ਆ, ਉੱਥੋਂ ਉੱਥੇ ਵੱਖੋ ਵੱਖ ਇਲਾਕਿਆਂ ਚੋਂ ਜਗਰਾਉਂ, ਲੁਧਿਆਣਾ, ਮੋਗਾ, ਪਾਤੜਾਂ ਇਲਾਕਾ, ਦਿੜਬਾ ਇਲਾਕਾ, ਸਭਾ ਥਾਂ ਤੋਂ ਹਾਜ਼ਰੀਆਂ ਭਰੀਆਂ ਨੇ। ਹਰਿਆਣੇ ਚੋਂ ਵੀ ਸੰਗਤ ਆਈ ਹੈ। ਸਤਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਉਹਨਾਂ ਵੱਡੀ ਕਿਰਪਾ ਕੀਤੀ ਕਿ ਪੰਜੇ ਦਿਨ ਮੌਸਮ ਵੀ ਬੜਾ ਵਧੀਆ ਰਿਹਾ। ਆਪਾਂ ਜਾਣਦੇ ਹਾਂ ਜੇਕਰ ਮੌਸਮ ਵਿਗੜ ਜਾਏ ਤਾਂ ਬੜਾ ਵੱਡਾ ਵਿਘਨ ਪੈ ਜਾਂਦਾ ਹੈ। ਇਹੋ ਜਿਹੇ ਅਨੇਕਾਂ ਵਿਘਨਾਂ ਤੋਂ ਸਤਿਗੁਰੂ ਜੀ ਨੇ ਹੱਥ ਦੇ ਕੇ ਰੱਖਿਆ ਕੀਤੀ ਤੇ ਬਹੁਤ ਵਧੀਆ ਸਮਾਗਮ ਹੋਇਆ, ਜਿੱਥੇ ਗੁਰਮਤਿ ਵਿਚਾਰਾਂ, ਕੀਰਤਨ, ਕਥਾ, ਇਲਾਹੀ ਬਾਣੀ ਦੇ ਗਾਇਨ ਹੋਏ, ਉੱਥੇ ਗੁਰੂ ਕੇ ਲੰਗਰ ਵੀ ਅਤੁੱਟ ਚੱਲਦੇ ਰਹੇ। ਸੰਗਤਾਂ ਵਾਸਤੇ ਵੀ ਸਤਿਗੁਰੂ ਦੀ ਬਖਸ਼ਿਸ਼ ਨਾਲ ਇੱਥੇ ਲੋੜੀਂਦੀਆਂ ਸੁਵਿਧਾਵਾਂ ਉਪਲਬਧ ਹਨ ਤੇ ਇਸ ਕਰਕੇ ਸਤਿਗੁਰੂ ਜੀ ਦਾ ਸ਼ੁਕਰਾਨਾ ਤੇ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।